ਇਸ ਤੁਹਾਡੇ ਚੈਨਲਾਂ ਮੂਹਰੇ ਕਹਿ ਦੇਣਾ, Bhagwant Mann ਸਿਆਂ ਤਿਆਰ ਹੋ ਜਾ, ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ। ਇਹ ਸਿਰਫ ਤੇਰੀ ਤਿਆਰੀ ਆ Bhagwant Mann ਸਿਆਂ। ਉਦਣ ਹੀ Bhagwant Mann ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ। ਸਰਕਾਰ ਆ, ਸਰਕਾਰ ਦੇ 2 ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ 'ਚ ਥੜੇ ਤੇ ਨਹੀਂ ਖੜਨ ਦੇ ਰਿਹਾ। ਸੀਐਮ ਆ ਜਿਹੜਾ ਉਹ ਲੁੱਕ ਕੇ ਜਾਂਦਾ, 26 ਜਨਵਰੀ 15 ਅਗਸਤ ਬਦਲਨੇ ਪੈਂਦੇ ਆ ਦਿਨ, ਡਿਵਰਟ ਕਰਦੇ ਆ। ਪ੍ਰਤਾਪ ਬਾਜਵਾ ਜੀ ਨੇ ਬਿਆਨ ਦੇਤਾ, ਕੋਈ ਮੇਰੇ ਕੋਈ ਨੇੜੇ ਨਹੀਂ ਗਏ, ਉਹਨਾਂ ਨੂੰ ਗੱਲ ਕਰਤੀ। ਕੀ ਤੁਹਾਡੇ ਐਮਐਲਏ ਨੇ ਕਰਨਾ ਸ਼ੁਰੂ ਕੀਤਾ ਹੋਇਆ? ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ? ਤੁਹਾਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ, ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੰਦਾ। ਤੁਹਾਡੇ ਹਾਲਾਤ ਤਾਂ ਦੇਖੋ ਕੀ ਨੇ। ਸਰਕਾਰ ਹੋਵੇ ਭਾਈ ਸਾਹਿਬ, ਸਰਕਾਰ ਆਪੋਜੀਸ਼ਨ 'ਚ ਹੋਵੇ ਚ ਗੱਲ ਅਲੱਗ ਮੰਨਦਾ ਆ। ਸਾਡੇ ਨਾਲ ਬੀਜੇਪੀ ਵਾਲਿਆਂ ਨਾਲ ਗੱਲ ਹੁੰਦੀ ਸੀ, ਮੈਂ ਅਲੱਗ ਮੰਨਦਾ, ਤੁਸੀਂ ਸਾਰੇ ਰਲੇ ਹੋਏ ਸੀ। ਅੱਜ ਤਾਂ ਤੁਹਾਡੀ ਸਰਕਾਰ ਆ, ਸਰਕਾਰ ਦੇ 2 ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ 'ਚ ਥੜੇ ਤੇ ਨਹੀਂ ਖੜਨ ਦੇ ਰਿਹਾ। ਸੀਐਮ ਆ ਜਿਹੜਾ ਉਹ ਲੁੱਕ ਕੇ ਜਾਂਦਾ, 26 ਜਨਵਰੀ 15 ਅਗਸਤ ਬਦਲਨੇ ਪੈਂਦੇ ਆ ਦਿਨ, ਡਿਵਰਟ ਕਰਦੇ ਆ। ਪ੍ਰਤਾਪ ਬਾਜਵਾ ਜੀ ਨੇ ਬਿਆਨ ਦੇਤਾ, ਕੋਈ ਮੇਰੇ ਕੋਈ ਨੇੜੇ ਨਹੀਂ ਗਏ, ਉਹਨਾਂ ਨੂੰ ਗੱਲ ਕਰਤੀ। ਇਸ ਤਰੀਕੇ ਨਾਲ ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਹੋਇਆ, ਹੋਸ਼ Bhagwant Mann ਸਾਹਿਬ ਆਉਣਾ ਚਾਹੀਦਾ, ਨਹੀਂ ਸਾਰਿਆਂ ਨੂੰ ਇਕੱਠੇ ਹੋ ਕੇ, ਸਾਨੂੰ ਕੋਈ ਡਰ ਨਹੀਂਗਾ। ਤੇ ਜਿਹਨੂੰ ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਿਲਾ ਕੇ ਉਹ ਫਾਇਦੇ 'ਚ ਰਹਿ ਜਾਊਗਾ, ਉਹ ਜਮਾ ਨਹੀਂ ਰਹਿਣਾ। ਤੇ ਦੂਜੀ ਗੱਲ ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਦੀ? ਹਾਂਜੀ, ਕੀ ਦੱਸੋ ਕੋਈ ਤਿਆਰੀ ਕੀ ਆ? ਤਿਆਰੀ Bhagwant Mann ਦੀ ਆ। ਮੈਂ ਇਸ ਤੁਹਾਡੇ ਚੈਨਲਾਂ ਮੂਹਰੇ ਕਹਿ ਦੇਣਾ, Bhagwant Mann ਸਿਆਂ ਤਿਆਰ ਹੋ ਜਾ, ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ। ਇਹ ਸਿਰਫ ਤੇਰੀ ਤਿਆਰੀ ਆ Bhagwant Mann ਸਿਆਂ। ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋ ਗਈ, ਖੁਦਾ ਨਾ ਖਾਸਤਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ, ਕੀ ਨਾਂ ਆ, ਸੰਜੀਵ ਅਰੋੜਾ, ਜਿਹੜੇ ਸਤਿਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ, ਜਿੱਦਣ ਜੇ ਜਿੱਤ ਗਿਆ ਉਦਣ ਹੀ Bhagwant Mann ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ। ਜਦੋਂ ਰਾਜ ਸਭਾ 'ਚ ਭੇਜਤੇ ਆਪਣੇ ਆਪ ਹੀ ਗਿਆ। ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ। ਇਹ ਸਿਰਫ ਤੇ ਸਿਰਫ ਇਹ Bhagwant Mann ਨੂੰ ਪੰਜਾਬ ਦੀ ਚੀਫ ਮਿਨਿਸਟਰੀ ਤੋਂ ਲਾਹ ਕੇ, ਇਹਦਾ ਡੱਬਾ ਬੰਦ ਕਰਕੇ, ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ, ਇਹਨੂੰ ਪੰਜਾਬ ਚੋਂ ਕੱਢਣਾ ਹੈ। ਇੰਨਾ ਕੰਮ ਆ।